ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਿ ਧਰਮੰ ਧੁਜਾ ਹੈ, ਤੂੰ ਧਰਮਾਂ ਦਾ ਨਿਸ਼ਾਨ ਝੰਡਾ ਹੈ। ਕਿ ਆਸੋਕ ਬਰਨੈ, ਹੇ ਵਾਹਿਗੁਰੂ ਜੀ, ਤੂੰ ਸ਼ੋਕ ਰਹਿਤ ਸਰੂਪ ਵਾਲਾ ਹੈ। ਕਿ ਸਰਬਾ ਅਭਰਨੈ, ਤੂੰ ਸਾਰਿਆਂ ਦਾ ਸ਼ਿੰਗਾਰ ਹੈ। ਕਿ ਜਗਤੰ ਕ੍ਰਿਤੀ ਹੈ, ਹੇ ਪ੍ਰਭੂ ਜੀ, ਤੂੰ ਜਗਤ ਦਾ ਕਰਤਾ ਹੈ। ਕਿ ਛਤਰੰ ਛਤਰੀ ਹੈ, ਹੇ ਵਾਹਿਗੁਰੂ ਜੀ, ਤੂੰ ਛਤਰੀਆਂ ਵੀਰਾਂ ਦਾ ਵੀ ਛਤਰੀ ਹੈ। ਕਿ ਬ੍ਰਹਮੰ ਸਰੂਪੈ, ਤੂੰ ਬ੍ਰਹਮ ਸਰੂਪੀ ਹੈ। ਕਿ ਅਨਭਉ ਅਨੂਪੈ, ਹੇ ਵਾਹਿਗੁਰੂ ਜੀ, ਤੂੰ ਭੈ ਰਹਿਤ ਅਤੇ ਉਪਮਾ ਰਹਿਤ ਹੈ।